ਤਾਂ ਡਾਕਟਰ ਵੀ ਕਹਿੰਦੇ ਆਪਦੀ ਬਾਡੀ ਨੂੰ ਬਹੁਤ ਤੰਦਰੁਸਤ ਰੱਖਦੇ ਨੇ। ਡਾਕਟਰ ਦਵਿੰਦਰਜੀਤ ਕੌਰ SMO ਰਹੇ ਨੇ, ਨਾਭਾ ਵੀ ਰਹੇ ਨੇ, ਫਤਿਹਗੜ੍ਹ ਸਾਹਿਬ ਵੀ ਰਹੇ ਨੇ, ਸਿਵਲ ਸਰਜਨ ਵੀ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਵੀ ਪਹੁੰਚੇ ਹੋਏ ਨੇ। ਸਿਹਤ ਨੂੰ ਤੰਦਰੁਸਤ ਰੱਖਣਾ ਬਹੁਤ ਅਤੀ ਜ਼ਰੂਰੀ ਆ। ਤੁਸੀਂ ਤਾਂ ਖੁਦ ਡਾਕਟਰ ਹੋ ਤੁਸੀਂ ਤਾਂ।
ਹਾਂਜੀ, ਅੱਜ ਦੇ ਯੁੱਗ 'ਚ ਜਿਹੜਾ ਕਿਉਂਕਿ ਆਪਾਂ ਲੋਕਾਂ ਨੂੰ ਸਟ੍ਰੈਸ ਬਹੁਤ ਜ਼ਿਆਦਾ ਹਰ ਚੀਜ਼ ਦਾ, ਹਰ ਬੰਦੇ ਨੂੰ ਵਰਕ ਸਟ੍ਰੈਸ ਹੈ, ਕਿਸੇ ਨੂੰ ਘਰ ਦਾ ਸਟ੍ਰੈਸ ਹੈ, ਕਿਸੇ ਨੂੰ ਜੌਬ ਦਾ ਸਟ੍ਰੈਸ ਹੈ, ਆਪਾਂ ਲੋਕ ਸਾਰੇ ਹੀ ਬਹੁਤ ਬਿਜ਼ੀ ਹੁੰਦੇ ਹਾਂ। ਸੋ ਇਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖਣਾ, ਫਿਟਨੈਸ is very must ਕਿ ਅਸੀਂ ਬਿਮਾਰੀਆਂ ਤੋਂ ਦੂਰ ਰਹੀਏ। ਡੇਲੀ ਐਕਸਰਸਾਈਜ਼ ਕਰਨਾ ਐਟਲੀਸਟ 4-5 ਡੇਜ਼ ਤਾਂ ਜ਼ਰੂਰ ਆਪਾਂ ਨੂੰ ਕਰਨੀ ਚਾਹੀਦੀ ਹੈ, ਤਾਂ ਕਿ ਆਪਾਂ ਜਿਹੜੀਆਂ ਬਿਮਾਰੀਆਂ ਹਾਈਪਰਟੈਂਸ਼ਨ ਹੈਗੀ ਹੈ ਤੇ ਨਾਲ ਜਿਵੇਂ ਕਾਰਡੀਅਕ ਡਿਜ਼ੀਜ਼ ਹੈ, ਉਹਨਾਂ ਤੋਂ ਬਚ ਸਕੀਏ। ਸੋ ਆਪਾਂ ਸਭ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਹੈ ਵਰਕਆਊਟ ਜ਼ਰੂਰ ਕਰਨਾ ਚਾਹੀਦਾ ਹੈ।
ਬਿਲਕੁਲ, ਹੋਰ ਕੀ ਕੀ ਫਾਇਦੇ ਨੇ? ਜਿਸ ਤਰ੍ਹਾਂ ਤੁਸੀਂ ਜਿਮ ਦੇ ਵਿੱਚ ਆਉਂਦੇ ਹੋ, ਕਸਰਤ ਵੀ ਬਹੁਤ ਲੋਕ ਕਰ, ਸੈਰ ਵੀ ਸੜਕਾਂ ਤੇ ਪਾਰਕਾਂ ਦੇ ਵਿੱਚ ਲੋਕ ਕਰਦੇ ਨੇ।
ਹਾਂਜੀ, ਤੁਸੀਂ ਐਕਸਰਸਾਈਜ਼ ਕਿਸੇ ਤਰ੍ਹਾਂ ਦੀ ਵੀ ਕਰੋ, ਯੋਗਾ ਕਰੋ ਜਾਂ ਤੁਸੀਂ ਜਿਮ 'ਚ ਕਰੋ ਜਾਂ ਤੁਸੀਂ ਘਰ ਬੈਠ ਕੇ ਕਰੋ, ਹਰ ਤਰ੍ਹਾਂ ਦੀ ਜਿਹੜੀ ਐਕਸਰਸਾਈਜ਼ ਹੈ, ਵਰਕਆਊਟ ਹੈ, ਉਹਦਾ ਹਰ ਤਰ੍ਹਾਂ ਨਾਲ ਫਾਇਦਾ ਹੁੰਦਾ ਹੈ। ਸਰੀਰ ਨੂੰ ਤੰਦਰੁਸਤ ਰਹਿੰਦਾ ਬੰਦਾ, ਐਕਟਿਵ ਫੀਲ ਕਰਦਾ, ਆਪਣਾ ਜਿਹੜਾ ਸਟ੍ਰੈਸ ਹੈ ਉਹ ਬਰਸਟ ਹੁੰਦਾ, ਚੰਗੇ ਹਾਰਮੋਨਸ ਰਿਲੀਜ਼ ਹੁੰਦੇ ਹੈ ਤੇ ਬੰਦਾ ਥੋੜ੍ਹੀ ਦੇਰ ਵਾਸਤੇ ਜਿਹੜਾ ਆਪਣਾ ਟਾਈਮ ਹੈ, ਜਿਹੜਾ ਆਪਣੇ ਇੰਨੀ ਬਿਜ਼ੀ ਲਾਈਫ ਹੁੰਦੀ ਹੈ, ਆਪਣੇ ਵਾਸਤੇ ਕੱਢਦਾ ਹੈਗਾ। So it is must.
ਬਿਲਕੁਲ, ਡਾਕਟਰ ਦਵਿੰਦਰਜੀਤ ਕੌਰ ਨਾਭਾ ਦੇ ਨਾਲ ਵੀ ਗੱਲਬਾਤ ਕੀਤੀ ਆ, ਉਹਨਾਂ ਦਾ ਵੀ ਇਹੀ ਲੋਕਾਂ ਨੂੰ ਸੁਨੇਹਾ ਕਿ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ, ਸੈਰ ਕਸਰਤ ਕਰਨਾ ਤੇ ਕਈ ਵਾਰ ਟੈਨਸ਼ਨਾਂ ਬਹੁਤ ਰਸ਼ ਇੰਨੇ ਹਰ ਇਨਸਾਨ ਦੇ ਉੱਪਰ ਹੁੰਦੇ, ਉਸ ਨੂੰ ਕਿਸ ਤਰ੍ਹਾਂ ਨਿਊਟਰਲ ਕਿਸ ਤਰ੍ਹਾਂ ਕੀਤਾ ਜਾ ਸਕਦਾ। ਬਿਲਕੁਲ ਕਸਰਤ ਤੇ ਜਿਮ ਦੇ ਵਿੱਚ ਜਾਣਾ ਵੀ ਕਹਿੰਦੇ ਅਤੀ ਜ਼ਰੂਰੀ ਆ ਇਨਸਾਨ ਦੇ ਲਈ। ਨਾਭਾ ਤੋਂ ਹਰਮੀਤ ਸਿੰਘ ਮਾਨ।